ਸਾਡੇ ਨਾਲ ਖਾਸ ਤੌਰ ਤੇ ਪੰਜਾਬ ਦੇ ਪੋਲੀਟੀਕਲ ਮਸਲਿਆਂ ਦੇ ਉੱਤੇ ਗੱਲ ਕਰਨ ਲਈ, ਜਿਹੜੀ ਕਰੰਟ ਸਿਚੁਏਸ਼ਨ ਪੰਜਾਬ ਦੇ ਉੱਤੇ ਬਣੀ ਹੋਈ ਹੈ ਉਹਦੇ ਉੱਤੇ ਗੱਲ ਕਰਨ ਲਈ ਸਾਡੇ ਨਾਲ ਪੰਜਾਬ ਤੋਂ ਕਾਂਗਰਸ ਦੇ ਸੀਨੀਅਰ ਲੀਡਰ ਸੁਖਪਾਲ ਸਿੰਘ ਖੈਰਾ ਸਾਡੇ ਨਾਲ ਜੁੜ ਚੁੱਕੇ ਨੇ। ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਅਸਲ ਦੇ ਵਿੱਚ ਇਹ ਪੂਰੀ ਘਟਨਾਕ੍ਰਮ ਕੀ ਸੀ ਅਤੇ ਕਾਂਗਰਸ ਇਸ ਨੂੰ ਕਿਵੇਂ ਵੇਖ ਰਹੀ ਹੈ। ਸੁਖਪਾਲ ਖੈਰਾ ਜੀ, ਰੇਡੀਓ Qaumi Awaaz ਨਾਲ ਜੁੜਨ ਲਈ ਤੁਹਾਡਾ ਬਹੁਤ-ਬਹੁਤ ਸਵਾਗਤ, ਜੀ ਆਇਆਂ ਨੂੰ।
ਹਾਂਜੀ, ਬਹੁਤ ਸ਼ੁਕਰੀਆ। ਸਭ ਨੂੰ ਮੈਂ ਫਤਿਹ ਅਰਜ਼ ਕਰਦਾ ਜੀ।
ਜੀ, ਤੁਹਾਡੀ ਫਤਿਹ ਪ੍ਰਵਾਨ ਹੈ ਜੀ। ਅਸੀਂ ਸ਼ੁਰੂ ਕਰਦੇ ਹਾਂ। ਸਭ ਨੂੰ ਪਹਿਲਾਂ ਸੁਖਪਾਲ ਜੀ, ਜਿਹੜਾ ਇਹ ਪੂਰਾ ਘਟਨਾਕ੍ਰਮ ਕੋਟਕਪੂਰੇ ਤੇ ਮੋਗੇ ਦੇ ਵਿੱਚ ਤੇ ਬਾਕੀ ਪੰਜਾਬ ਦੇ ਵਿੱਚ ਜਿਹੜਾ ਵਾਪਰਿਆ, ਉਸ ਨੂੰ ਕਾਂਗਰਸ ਦੇ ਲੀਡਰ ਅਤੇ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹਦੀ ਬਹੁਤ ਜਿੰਨੀ ਵੀ ਨਿੰਦਿਆ ਹੋ ਸਕੇ ਉਨੀ ਸਖਤ ਸ਼ਬਦਾਂ 'ਚ ਮੈਂ ਨਿੰਦਾ ਕਰਦਾ ਜੀ। ਜੋ ਕੁਝ ਪਿਛਲੇ ਕੁਝ ਦਿਨਾਂ 'ਚ ਵਾਪਰਿਆ, ਗੁਰੂ ਗ੍ਰੰਥ ਸਾਹਿਬ ਜੀ ਦੇ ਅਪਮਾਨ ਤੋਂ ਲੈ ਕੇ ਜਿਸ ਤਰ੍ਹਾਂ ਨਾਲ ਸ਼ਾਂਤਮਈ ਢੰਗ ਦੇ ਨਾਲ ਸਿੱਖਾਂ ਨੇ ਪ੍ਰੋਟੈਸਟ ਸ਼ੁਰੂ ਕੀਤਾ, ਬਹੁਤ ਸਬਰ ਰੱਖਿਆ ਔਰ ਅਰਸੇ ਤੱਕ ਇੰਤਜ਼ਾਰ ਕੀਤਾ, ਕਿਉਂਕਿ ਇਹ ਇੱਕਾ ਦੁੱਕਾ ਵਾਰਦਾਤਾਂ ਵੱਖ-ਵੱਖ ਹਿੱਸਿਆਂ ਦੇ ਵਿੱਚ ਪੰਜਾਬ 'ਚ ਕਾਫੀ ਅਰਸੇ ਤੋਂ ਅਪਮਾਨਜਨਕ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਉਹ ਹੋ ਰਹੀਆਂ ਸਨ।
ਜੀ
ਔਰ ਅੰਤ ਵਿੱਚ ਫਿਰ ਜਿਹਨੂੰ ਕਹਿੰਦੇ ਬਰਗਾੜੀ ਵਾਲਾ ਜਿਹੜਾ incident C, that was like the last nail in the coffin। ਔਰ ਸਬਰ ਜਿਹੜਾ ਹੁੰਦਾ ਕਿਸੇ ਕਿਸੇ ਵੀ ਕੌਮ ਦਾ, ਕਿਸੇ ਜਿਹੜੇ ਗੈਰਤਮੰਦ ਲੋਕ ਨੇ, ਉਹਨਾਂ ਦਾ ਸਬਰ ਦਾ ਪਿਆਲਾ ਟੁੱਟਦਾ ਵਾ। ਫਿਰ ਉਹਨਾਂ ਨੇ ਇਹ ਜਿਹੜਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਦੋ ਤਿੰਨ ਜਗ੍ਹਾ ਦੇ ਉੱਤੇ 3 ਕੁ ਦਿਨ ਪਹਿਲਾਂ ਬਹੁਤ ਇੰਪੋਰਟੈਂਟ ਰੋਸ ਮੁਜ਼ਾਹਰੇ ਸ਼ੁਰੂ ਕੀਤੇ, ਔਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੁਲਿਸ ਨੇ, ਮੇਰਾ ਖਿਆਲ ਹੈ ਕਿ ਓਵਰ ਰਿਐਕਟ ਕਰਕੇ ਔਰ ਜਿੱਦਾਂ ਕਹਿੰਦੇ ਕਿ ਉਹਨਾਂ ਨੂੰ ਆਦਤ ਹੋਈ ਹੋਈ ਆ ਲੋਕਾਂ ਨੂੰ ਕੁੱਟਣ ਮਾਰਨ ਦੀ, ਅਰਸੇ ਤੋਂ ਹਿਊਮਨ ਰਾਈਟਸ ਦੀ ਵਾਇਲੇਸ਼ਨ ਕਰਨ ਦੇ ਆਦੀ ਹੋ ਚੁੱਕੇ ਨੇ ਇੱਥੋਂ ਦੇ ਮੌਜੂਦਾ ਜਿਹੜਾ ਹਾਕਮ ਨੇ, ਔਰ ਉਹਨਾਂ ਨੇ ਦੇ ਓਵਰ ਰਿਐਕਟਡ, ਬਹੁਤ ਸਾਰੇ ਲੋਕਾਂ ਨੂੰ ਬਹੁਤ ਸੀਰੀਅਸਲੀ ਇੰਜਰ ਕੀਤਾ ਔਰ ਦੋ ਸਿੰਘਾਂ ਨੂੰ ਉੱਥੇ ਮੌਕੇ ਤੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ।
ਜੀ
ਮੈਂ ਸਮਝਦਾ that is most unfortunate, ਕਿਉਂਕਿ ਜਿਹੜਾ ਲਾਸ ਆਫ ਹਿਊਮਨ ਲਾਈਫ ਹੈ, ਜੇ ਤੁਸੀਂ ਦੇਖੋਗੇ ਦੁਨੀਆ ਦੇ ਵਿੱਚ, ਵਿਸ਼ਵ ਦੇ ਵਿੱਚ ਬਹੁਤ ਮਤਲਬ ਅਖੀਰਲਾ ਇਹ ਰਿਜ਼ੋਰਟ ਹੋਣਾ ਚਾਹੀਦਾ ਕਿ ਬਿਲਕੁਲ ਜਦੋਂ ਕੋਈ ਅੰਤ ਹੋ ਜਾਵੇ, ਲੇਕਿਨ ਪੰਜਾਬ ਵਿੱਚ ਕੋਈ ਅੰਤ ਵਾਲੀ ਗੱਲ ਨਹੀਂ ਸੀ।
ਜੀ
ਇੱਥੇ ਤਾਂ ਲੋਕ ਨਿਹੱਥੇ ਸੀ ਤੇ ਸ਼ਾਂਤਮਈ ਸੀ। ਇਸ ਲਈ ਇਹਨਾਂ ਦੀ ਪੁਲਿਸ ਫਾਇਰਿੰਗ 'ਚ ਲੋਕਾਂ ਦਾ ਮਾਰੇ ਜਾਣਾ, ਮੈਂ ਸਮਝਦਾ ਇਹਦੀ ਡਾਇਰੈਕਟ ਰਿਸਪੌਂਸਿਬਿਲਿਟੀ ਦੋਨਾਂ ਬਾਦਲਾਂ ਦੇ ਔਰ ਸਾਰੇ ਅਕਾਲੀ ਦਲ ਦੀ ਗਵਰਨਮੈਂਟ ਤੇ ਹੈ। ਔਰ ਜਿਹੜਾ ਕਾਂਗਰਸ ਪੁਆਇੰਟ ਆਫ View ਆ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਹੈ, ਚਾਹੇ ਪ੍ਰਤਾਪ ਬਾਜਵਾ ਜਾਂ ਮੈਂ ਜਾਂ ਕੋਈ ਵੀ ਹੋਰ, ਸਾਡੀ ਇਹ ਡਿਮਾਂਡ ਹੈ ਕਿ ਅਕਾਲੀ ਦਲ ਦੀ ਸਰਕਾਰ ਹਰ ਮੁਹਾਜ਼ ਤੇ ਫੇਲ ਹੋ ਚੁੱਕੀ ਆ। ਕਿਸਾਨ ਰੌਲਾ ਪਾ ਰਹੇ ਨੇ, EMPLOYEES ਰੌਲਾ ਪਾ ਰਹੇ ਨੇ, ਔਰਤਾਂ ਨੂੰ ਇੱਥੇ ਕੁੱਟਿਆ ਮਾਰਿਆ ਜਾ ਰਿਹਾ, ਗਰੀਬਾਂ ਦੇ ਵਿੱਚ ਹਾਹਾਕਾਰ ਹੈ, ਬੇਰੁਜ਼ਗਾਰੀ ਬਹੁਤ ਹੈ, ਨਸ਼ਿਆਂ ਦਾ ਜਿਹੜਾ ਇੰਨਾ ਇੰਨਾ ਜ਼ੋਰ ਹੈ ਪੰਜਾਬ ਦੇ ਵਿੱਚ, ਤਾਂ ਇਹ ਹਰ ਮੁਹਾਜ਼ ਤੇ ਫੇਲ ਹੋ ਚੁੱਕੇ ਔਰ ਖਾਸ ਤੌਰ ਤੇ ਇਹਨਾਂ ਲੋਕਾਂ ਨੂੰ, ਸਿੱਖਾਂ ਨੂੰ, ਨਿਹੱਥੇ ਸਿੱਖਾਂ ਨੂੰ ਗੋਲੀ ਮਾਰ ਕੇ ਮਾਰਨ ਦੇ ਸਿਲਸਿਲੇ 'ਚ ਇਹਨਾਂ ਨੂੰ ਆਪਣੀ ਅਹੁਦਿਆਂ ਤੋਂ ਅਸਤੀਫਾ ਦੇਣਾ ਚਾਹੀਦਾ ਵਾ।
ਜੀ ਜੀ।
ਔਰ ਜਿਹੜੇ ਪੁਲਿਸ ਵਾਲਿਆਂ ਨੇ ਇਹ ਗੋਲੀ ਚਲਾਈ ਆ, ਹੁਣ ਕੱਲ ਸੁਖਬੀਰ ਬਾਦਲ ਨੇ ਇੱਕ ਐਸਐਸਪੀ ਨੂੰ ਸ਼ਾਇਦ ਤਬਾਦਲਾ ਕੀਤਾ ਜਾਂ ਸਸਪੈਂਡ ਕੀਤਾ, that isn't enough, that isn't enough.
ਸਸਪੈਂਡ ਕੀਤੇ, ਸਸਪੈਂਡ ਜੀ। ਹਾਂਜੀ, ਬਿਲਕੁਲ।
ਇੱਕ ਪਾਸੇ ਲੋਕ ਫੱਟੜ ਪਏ ਨੇ, ਮਰ ਚੁੱਕੇ ਨੇ, ਇੱਕ ਪਾਸੇ ਤੁਸੀਂ ਸਿਰਫ ਉਹਨਾਂ ਨੂੰ ਬਿਲੇਟਡ ਐਕਸ਼ਨ ਵਿੱਚ ਸਸਪੈਂਡ ਕਰਦੇ ਹੋ। ਇਸ ਲਈ ਮੈਂ ਸਮਝਦਾ ਕਿ ਕਾਂਗਰਸ ਦਾ ਵਿਊ ਪੁਆਇੰਟ, ਹਾਲਾਂਕਿ ਐਜ਼ ਅ ਪਾਰਟੀ ਅਸੀਂ ਕੋਈ ਆਰਗੇਨਾਈਜ਼ਡ ਸਿਸਟਮ ਵਿੱਚ ਨਹੀਂ ਜਾ ਰਹੇ, ਲੇਕਿਨ ਸਾਡੇ ਜਿਹੜੇ ਇੰਡੀਵਿਜੂਅਲ ਲੀਡਰਸ ਨੇ ਜਿੱਥੇ ਜਿੱਥੇ, ਜਿੱਦਾਂ ਮਿਸਾਲ ਦੇ ਤੌਰ ਤੇ ਆਪਣੇ ਹਲਕਿਆਂ ਦੇ ਵਿੱਚ, ਚਾਹੇ ਉਹ ਹਰਮਿੰਦਰ ਗਿੱਲ ਹੈ, ਚਾਹੇ ਸਾਡਾ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਹੈ ਆਲ ਇੰਡੀਆ ਦਾ ਰਾਜਾ ਵੜਿੰਗ, ਆਪਣੇ ਆਪਣੇ ਸਿਲਸਿਲੇ ਜੋ ਜੋ ਉਹਨਾਂ ਦਾ ਯੋਗਦਾਨ ਪੈ ਸਕਦਾ ਟੂ ਕ੍ਰੀਏਟ ਅਵੇਅਰਨੈਸ, ਇਹਨਾਂ ਗੱਲਾਂ ਦੀ ਜਿੰਨੀ ਰੱਜ ਕੇ ਇਹਦੀ ਨਿਖੇਧੀ ਹੋ ਸਕਦੀ ਔਰ ਇਹਦੇ ਵਿੱਚ ਪਾਰਟਿਸਿਪੇਟ ਕਰਕੇ ਆਪਣੇ ਆਪਣੇ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਹਮਦਰਦੀ ਕੀਤੀ ਜਾ ਸਕੇ, ਇਹ ਸਾਡਾ ਵਿਊ ਪੁਆਇੰਟ ਹੈ।
ਜੀ ਜੀ ਜੀ। ਸੁਖਪਾਲ ਜੀ, ਅਸਲ ਦੇ ਵਿੱਚ ਇੱਕ ਸਾਡੀ ਤੁਹਾਡੇ ਨਾਲ ਇੱਕ ਸਾਂਝ ਜੁੜੀ ਹੋਈ ਹੈ ਕਿ ਜਦੋਂ ਵੀ ਕੋਈ ਅਜਿਹਾ ਪੰਜਾਬ ਦੇ ਵਿੱਚ ਮੁੱਦਾ ਉੱਠਦਾ ਤਾਂ ਸਭ ਨੂੰ ਪਹਿਲੇ ਲੀਡਰਾਂ ਦੇ ਵਿੱਚ ਤੁਸੀਂ ਆਉਂਦੇ ਹੋ ਜਿਹੜੇ ਕਿ ਸੋਸ਼ਲ ਮੀਡੀਆ ਦੀ ਹੈਲਪ ਲੈ ਕੇ ਜਾਂ ਪ੍ਰਿੰਟ ਮੀਡੀਆ ਦੀ ਹੈਲਪ ਲੈ ਕੇ ਕਿਸੇ ਨਾ ਕਿਸੇ ਗੱਲ ਨੂੰ ਗਾਂਹ ਲੈ ਕੇ ਆਉਂਦੇ ਹੋ, ਪਰ ਤੁਸੀਂ ਵੀ ਇਸ ਮੁੱਦੇ ਦੇ ਉੱਤੇ ਸਵਾਲ ਖੜਾ ਕਰਨ ਨੂੰ ਦੇਰੀ ਲਾ ਦਿੱਤੀ ਆ, ਇਹਦਾ ਕੀ ਕਾਰਨ ਬਣਿਆ?
ਅਸਲੀ ਵੀ ਮੈਂ ਤਾਂ ਇੱਕ ਅਸਲ ਵਿੱਚ ਆਊਟ ਆਫ ਕੰਟਰੀ ਸੀਗਾ ਜੀ, ਮੈਨੂੰ ਚੰਦ ਦਿਨ ਹੀ ਹੋਏ ਨੇ ਜਦੋਂ ਤਕਰੀਬਨ ਇਹ ਸਾਰੀ ਬੋਇਲਿੰਗ ਹੋ ਰਹੀ ਸੀਗੀ, ਜਦੋਂ ਇਹ ਸਾਰੀ ਗੱਲ ਉੱਠ ਰਹੀ ਸੀਗੀ, ਉਹਨਾਂ ਦਿਨਾਂ 'ਚ ਮੇਰੀ ਵਾਪਸੀ ਸੀਗੀ।
ਜੀ ਜੀ
ਨਾਲੇ ਹਰ ਗੱਲ ਨੂੰ ਕਈ ਵਾਰੀ ਰਿਐਕਟ ਕਰਨ ਨੂੰ, ਕਈ ਵਾਰੀ ਉਸ ਗੱਲ ਦੇ ਉੱਤੇ, ਹਾਲਾਂਕਿ ਮੈਂ ਸਮਝਦਾ ਕਿ ਫੇਸਬੁੱਕ ਜਾਂ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਮੀਡੀਅਮ ਹੈ ਜਿਹਦੇ ਰਾਹੀਂ ਤੁਸੀਂ ਆਜ਼ਾਦੀ ਦੇ ਨਾਲ ਔਰ ਖੁੱਲ੍ਹਦਿਲੀ ਨਾਲ ਪਹੁੰਚ ਸਕਦੇ ਲੋਕਾਂ ਤੱਕ, ਕਿਉਂਕਿ ਪੰਜਾਬ ਦੀਆਂ, ਹਾਲਾਂਕਿ ਮੈਂ ਪਿਛਲੇ 2-3 ਦਿਨ ਤੋਂ ਲਗਾਤਾਰ ਅਖਬਾਰਾਂ ਵਿੱਚ ਵੀ ਸਟੇਟਮੈਂਟਸ ਲਿਖ ਕੇ ਭੇਜੀਆਂ, ਲੇਕਿਨ ਮੈਂ ਕਈ ਵਾਰੀ ਸਪੇਸ ਨਹੀਂ ਹੁੰਦੀ, ਕਈ ਵਾਰੀ ਉਹਨਾਂ ਦਾ ਮਨਸੂਬਾ ਨਹੀਂ ਹੁੰਦਾ, ਕਈ ਵਾਰੀ ਜਿਹੜੇ ਸ਼ਬਦ ਲਿਖ ਕੇ ਅਸੀਂ ਭੇਜਦੇ ਉਹ ਅਖਬਾਰਾਂ ਛਾਪਣਾ ਨਹੀਂ ਚਾਹੁੰਦੀਆਂ। ਇਸ ਲਈ ਥੋੜਾ ਬਹੁਤਾ ਦੇਰੀ ਕਿਸੇ ਗੱਲ ਤੋਂ ਹੋ ਸਕਦੀ, ਕਿਉਂਕਿ ਤੁਸੀਂ ਹਰ ਗੱਲ ਤੇ, ਹਰ ਇਸ਼ੂ ਤੇ you cannot be up to date.
ਜੀ ਜੀ
ਕਈ ਵਾਰੀ ਅਸੀਂ ਡਿਸਟੈਂਸ ਤੇ ਬੈਠੇ ਆ, ਕਈ ਵਾਰੀ ਸਾਡੀਆਂ ਕੁਝ ਸ਼ਾਰਟ ਕਮਿੰਗਸ ਨੇ। ਮੇਰੀ ਆਪਣੀ ਬੇਟੀ ਦਾ ਨਾ ਮੈਂ ਰਿਸ਼ਤਾ ਕੀਤਾ ਹੋਇਆ, ਉਹਦੇ ਸ਼ਾਦੀ ਦੀਆਂ ਤਿਆਰੀਆਂ ਚੱਲ ਰਹੀਆਂ, ਬਹੁਤ ਕੁਝ ਹੁੰਦਾ, ਕਈ ਵਾਰੀ ਘਰੇਲੂ ਇੱਦਾਂ ਦੇ ਹਾਲਾਤ ਹੁੰਦੇ ਨੇ।
ਜੀ ਜੀ
ਬਟ ਐਨੀਵੇਜ਼
ਜੀ ਜੀ
ਸੂਨ ਮਤਲਬ ਭਾਵੇਂ ਥੋੜਾ ਸਮਾਂ ਲੱਗ ਗਿਆ, ਲੇਕਿਨ ਮੇਰਾ ਇਹ ਔਰ ਨਾਲੇ ਮੇਰੀ ਜਿਹੜੀ ਕਿਸੇ ਵੀ ਇਸ ਤਰ੍ਹਾਂ ਦੇ ਮੁੱਦੇ ਤੇ, ਚਾਹੇ ਕਈ ਵਾਰੀ ਅਸੀਂ ਨਹੀਂ ਵੀ ਆਪਣੇ ਵਿਚਾਰ ਪੂਰੇ ਕਿਸੇ ਡਿਟੇਲ ਨਾਲ ਪੇਸ਼ ਕਰ ਸਕਦੇ, ਲੇਕਿਨ ਜਜ਼ਬਾਤ ਜਿਹੜੇ ਹਮੇਸ਼ਾ ਉਹ ਲੋਕਾਂ ਦੇ ਨਾਲ ਨੇ ਔਰ ਜਿਹੜੇ ਲੋਕ ਅਗਰੀਵਡ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨਾਲ ਹਮੇਸ਼ਾ ਸਾਡੀ ਹਮਦਰਦੀ ਹੈ।
ਜੀ। ਸੁਖਪਾਲ ਜੀ, ਜਿਹੜੇ ਖੁੱਲੀ ਜਿਹੜੀ ਕਹਿੰਦੇ ਜਿਹੜੀ ਨੱਥ ਆ ਉਹ ਖੋਲ ਦਿੱਤੀ ਗਈ ਆ ਅਕਾਲੀ ਦਲ ਦੀ, ਤੇ ਅਕਾਲੀ ਦਲ ਸ਼ਰੇਆਮ ਜਿਹੜੀ ਬਾਗੀ ਹੋਈ ਫਿਰਦੀ ਆ ਪੰਜਾਬ ਦੇ ਵਿੱਚ, ਬਾਹਰਲੇ ਲੋਕਾਂ ਦਾ ਤਾਂ ਖਾਸ ਕਰਕੇ ਇਹੀ ਸਪਸ਼ਟੀਕਰਨ ਦਿੱਤਾ ਜਾਂਦਾ ਇਸ ਗੱਲ ਦੇ ਕਿ ਇਹਦਾ ਅਗਰ ਪੂਰਾ ਸਿਹਰਾ ਦਿੱਤਾ ਜਾਂਦਾ ਤਾਂ ਉਹ ਕਾਂਗਰਸ ਦੇ ਸਿਰ ਦੇ ਉੱਤੇ ਮੜ ਦਿੱਤਾ ਜਾਂਦਾ। ਕਾਂਗਰਸ ਨੇ ਨਕੇਲ ਖੁੱਲੀ ਛੱਡ ਦਿੱਤੀ ਵਿਰੋਧੀ ਧਿਰ ਦੇ ਹੋਣ ਦੇ ਨਾਤੇ ਕਿ ਇਹਨਾਂ ਨੇ ਇਹਨਾਂ ਨੂੰ ਨੱਥ ਸਹੀ ਤਰੀਕੇ ਨਾਲ ਨਹੀਂ ਪਾਈ।
ਨਹੀਂ, ਇਹ ਗੱਲ ਨਹੀਂ ਹੈ ਜੀ। ਠੀਕ ਹੈ, ਇੱਕ ਗੱਲ ਕਈ ਲੋਕਾਂ ਨੇ ਇੱਕ ਜਿਹਨੂੰ ਕਹਿੰਦੇ ਆਰਗੂਮੈਂਟ ਬਿਲਡ ਕਰ ਦਿੱਤੀ ਹੈ, ਲੇਕਿਨ ਮਸਲਾ ਇਹ ਸੀਗਾ ਕਿ ਜਿਹੜਾ ਦੂਸਰੀ ਵਾਰ ਰਾਜ ਭਾਗ ਮਿਲਿਆ ਸੁਖਬੀਰ ਸਿੰਘ ਬਾਦਲ ਨੂੰ ਜਾਂ ਉਹਨੇ ਹਾਸਲ ਕੀਤਾ ਉਹ ਬਹੁਤ ਜਮਹੂਰੀਅਤ ਦਾ ਘਾਣ ਕਰਕੇ, ਬਹੁਤ ਮਤਲਬ ਮੈਨੀਪੂਲੇਸ਼ਨ ਨਾਲ, ਬਹੁਤ ਪੈਸੇ ਖਰਚ ਕੇ, ਬਹੁਤ ਸ਼ਰਾਬਾਂ, ਡੋਡੇ, ਇਹਨਾਂ ਕੋਲ ਜ਼ਰਾਏ ਇੰਨੇ ਬਣ ਚੁੱਕੇ ਨੇ, ਇਹਨਾਂ ਕੋਲ ਪੈਸਾ ਇੰਨਾ ਆ ਚੁੱਕਾ ਅਕਾਲੀਆਂ ਦੇ ਕੋਲ ਔਰ ਖਾਸ ਤੌਰ ਤੇ ਇੱਕ ਟੱਬਰ ਦੇ ਕੋਲ, ਕਿ ਇਹ ਬਹੁਤ ਕੁਝ ਮੈਨੀਪੂਲੇਟ ਕਰ ਸਕਦੇ ਨੇ।
ਜੀ,
ਇਸ ਲਈ ਜਿਹੜੀ ਸਾਡੀ ਦੂਸਰੀ ਕੰਜ਼ੈਕਟਿਵ ਹਾਰ ਹੋਈ 2012 ਦੇ ਵਿੱਚ, ਉਹਦੇ ਚ ਇੱਕ ਤਾਂ ਇਹਨਾਂ ਦਾ ਬਹੁਤ ਮਨੋਬਲ ਵੱਧ ਗਿਆ ਕਿ ਅਸੀਂ ਜਿੰਨਾ ਮਰਜ਼ੀ ਧੱਕਾ ਕਰ ਸਕਦੇ, ਕਿਉਂਕਿ ਇਹ ਪਿਛਲੇ ਈਵਨ 2007 ਤੋਂ ਲੈ ਕੇ ਇਹਨਾਂ ਨੇ ਲੋਕਾਂ ਦੇ ਵਿੱਚ ਭੈ ਪੈਦਾ ਕੀਤਾ ਹੋਇਆ।
ਜੀ ਜੀ
ਤੁਸੀਂ ਲੋਕ ਜਿਹੜੇ ਬੈਠੇ ਹੋ ਨਾ ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਤੁਸੀਂ ਸਾਰੇ ਹੋ ਆਜ਼ਾਦ ਮੁਲਕਾਂ 'ਚ ਰਹਿੰਦੇ।
ਜੀ ਜੀ।
ਤੁਸੀਂ ਕੋਈ ਵੀ ਗੱਲ ਬੇਬਾਕੀ ਨਾਲ ਕਹਿ ਸਕਦੇ ਹੋ, ਤੁਸੀਂ ਕੋਈ ਵਿਚਾਰ ਪੇਸ਼ ਕਰ ਸਕਦੇ ਹੋ, ਤੁਸੀਂ ਬੋਲ ਸਕਦੇ ਹੋ, ਤੁਸੀਂ ਮੁਜ਼ਾਹਰੇ ਕਰ ਸਕਦੇ ਹੋ। ਲੇਕਿਨ ਜਿਹੜੇ ਪੰਜਾਬ ਦੇ ਲੋਕ ਨੇ, ਇਹ ਮਾੜਾ ਜਿਹਾ ਵੀ ਕੋਈ ਇੱਕ ਪੈਰ ਅੱਗੇ ਪੁੱਟਦੇ ਨੇ ਜਾਂ ਕੋਈ ਰੋਸ ਮੁਜ਼ਾਹਰਾ ਕਰਦੇ ਨੇ ਜਾਂ ਕੋਈ ਕੇਸ ਕਰਦੇ ਨੇ ਇਹਨਾਂ ਤੇ ਜਾਂ ਕੋਈ ਅਦਾਲਤ ਵਿੱਚ ਜਾਂਦੇ ਨੇ, you cannot imagine ਕਿੰਨਾ ਧੱਕਾ ਕਰਦੀ ਪੁਲਿਸ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਦਾਹਰਨ ਦਿੰਦਾ। ਇੱਕ ਮੇਰੇ ਕਨਸਟੀਟੂਐਂਸੀ ਭੁਲੱਥ ਦੇ ਵਿੱਚ ਜਗੀਰ ਕੌਰ ਨੇ ਪੂਰੇ 100 ਕਰੋੜ ਰੁਪਏ ਦੀ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਆਪਣੇ ਹੀ ਪਿੰਡ ਬੇਗੋਵਾਲ, 22 ਏਕੜ ਜ਼ਮੀਨ ਹੈ, ਵੈਰੀ ਇੰਪੋਰਟੈਂਟ।
ਜੀ ਜੀ।
ਉਹਦੇ ਚੋਂ ਇੱਕ ਆਦਮੀ ਉੱਥੋਂ ਦਾ ਲੋਕਲ ਦਲਿਤ ਸਾਡਾ ਭਰਾ ਸੀਗਾ, ਉਹਦਾ ਨਾਮ ਕਮਲ ਹੀ ਹੈ ਜੀ, ਜਾਰਜ ਸ਼ੁਭ ਕਮਲ, ਦਲਿਤ ਵੀ ਹੈ ਤੇ ਕ੍ਰਿਸਚੀਅਨ ਵੀ ਹੈ, ਜਿੱਦਾਂ ਪੰਜਾਬ ਦੇ ਵਿੱਚ ਈਸਾਈ ਬਣੇ ਹੁੰਦੇ ਆ।
ਜੀ ਜੀ ਜੀ।
ਉਹ ਬੰਦਾ ਗੈਰਤਮੰਦ ਨਿਕਲਿਆ, ਉਹ ਕਹਿੰਦਾ ਜੀ ਮੈਂ ਸ਼ਿਕਾਇਤ ਕਰਨੀ ਆ। ਉਸਨੇ ਇੱਕ ਜਨਹਿਤ ਪਟੀਸ਼ਨ ਕਰਤੀ ਹਾਈ ਕੋਰਟ ਦੇ ਵਿੱਚ ਚੰਡੀਗੜ੍ਹ।
ਜੀ।
ਹਾਈ ਕੋਰਟ ਨੇ ਨੋਟਿਸ ਕਰਤਾ ਔਰ ਉਹ ਕੇਸ ਮਤਲਬ ਉੱਥੇ ਚੱਲ ਰਿਹਾ ਸੀ ਹਾਈ ਕੋਰਟ ਵਿੱਚ। ਮੈਂ ਪਿੱਛੇ ਜੇ 20 ਦਿਨ ਲਈ ਆਊਟ ਆਫ ਕੰਟਰੀ ਚਲੇ ਗਿਆ। ਜਦੋਂ ਇਹਨਾਂ ਨੇ ਦੇਖਿਆ ਕਿ ਮੈਂ ਹੈ ਨਹੀਂਗਾ, ਇਹਨਾਂ ਨੇ ਪਿੱਛੇ ਉਹਦੇ ਤੇ ਇੱਕ ਕਮਲ ਦੇ ਉੱਤੇ 420 ਦਾ ਝੂਠਾ ਮੁਕੱਦਮਾ ਦਰਜ ਕਰਕੇ ਏਦਾਂ ਚੁੱਕਿਆ ਜਿੱਦਾਂ ਕੋਈ ਬਹੁਤ ਵੱਡਾ ਅਪਰਾਧੀ ਚੁੱਕਦੇ ਹੁੰਦੇ।
ਜੀ
4 ਥਾਣਿਆਂ ਦੀ ਪੁਲਿਸ ਗਈ, ਪੂਰੀ ਜੀਪਾਂ ਭਰ ਕੇ ਇੱਕ ਡੀਐਸਪੀ ਗਿਆ ਔਰ ਉਹਨੂੰ ਚੁੱਕ ਕੇ then they took ਹਿਮ, ਰਾਤ ਸਾਰੀ ਉਹਨੂੰ ਟੌਰਚਰ ਕਰਦੇ ਰਹੇ। ਉਹਨੂੰ ਕਹਿੰਦੇ ਰਹੇ ਕਿ ਇੱਥੇ ਆ, ਪੂਰੇ ਕਾਗਜ਼ ਤੇ ਐਫੀਡੇਵਿਟ ਤੇ ਸਾਈਨ ਕਰਕੇ ਦੇ ਕਿ ਮੈਂ ਜਿਹੜਾ ਮੁਕੱਦਮਾ ਵਾ ਜਗੀਰ ਕੌਰ ਦੀ ਜਿਹੜਾ ਨਜਾਇਜ਼ ਕਬਜ਼ੇ ਦੇ ਖਿਲਾਫ ਮੈਂ ਵਾਪਸ ਲੈਂਦਾ। ਉਹ ਮੰਨਿਆ ਨਹੀਂ, ਉਸਨੇ ਅੱਗਿਓਂ ਉਹਨਾਂ ਨੂੰ ਪੈ ਗਿਆ। ਅੱਜ ਵੀ ਜੇਲ੍ਹ 'ਚ ਹੈ। ਮੈਂ ਉਹਨੂੰ ਕੱਲ ਪਰਸੋਂ ਉਹਨੂੰ ਮੁਲਾਕਾਤ ਕਰਕੇ ਆਇਆ ਔਰ ਮੈਨੂੰ ਸਾਰੀ ਡਿਟੇਲ ਦੱਸੀ ਕਿੱਦਾਂ ਉਹਦੇ ਨਾਲ ਧੱਕਾ ਕੀਤਾ, ਕਿੱਦਾਂ ਉਹਦੇ ਤੇ ਦਬਾਉਂਦੇ ਸੀ। ਸੋ ਇੱਕ ਮੈਂ ਮਿਸਾਲ ਪੇਸ਼ ਕੀਤੀ ਹੈ।
ਜੀ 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 ਜੀ।
ਜਿਹੜਾ ਵੀ ਕੋਈ ਆਦਮੀ, ਜਿਹੜਾ ਆਦਮੀ ਕੋਈ ਇਹਨਾਂ ਦੇ ਖਿਲਾਫ ਬੋਲਦਾ, ਪੁਲਿਸ ਇੰਨਾ ਜ਼ਿਆਦਾ ਡੰਡਾ ਰਾਜ ਹੈ ਇੱਥੇ। ਇਸ ਲਈ ਤੁਸੀਂ ਕਦੀ ਨੋਟ ਕਰੋਗੇ ਕਿ ਜਿੱਦਾਂ ਹੁਣ ਪਿੱਛੇ ਅਕਾਲੀ ਜਿਹੜੇ ਸੀਗੇ ਉਹ ਕੈਨੇਡਾ ਗਏ ਜਾਂ ਅਮਰੀਕਾ ਗਏ, ਉੱਥੇ ਸਿੱਖ ਸੰਤਾਂ ਨੇ ਉਹਨਾਂ ਨੂੰ ਭਜਾਇਆ ਉੱਥੋਂ ਮਾਰ ਮਾਰ ਕੇ, ਡੰਡੇ ਕਹਿ ਲਓ, ਜੁੱਤੀਆਂ ਕਹਿ ਲਓ, ਨਾਅਰੇ ਕਹਿ ਲਓ।
ਜੀ ਜੀ ਜੀ
ਔਰ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ, ਤੁਹਾਡਾ ਕੀ ਖਿਆਲ ਕਿ ਪੰਜਾਬ ਦੇ ਲੋਕ ਇਹਨਾਂ ਦੇ ਜ਼ਬਰ ਨੂੰ ਪਛਾਣਦੇ ਨੇਗੇ?
ਜੀ।
ਲੇਕਿਨ ਉਹਨਾਂ 'ਚ ਡਰ ਹੀ ਇੰਨਾ ਪਾਇਆ ਗਿਆ ਵਾ ਪੁਲਿਸ ਦਾ, ਝੂਠੇ ਮੁਕੱਦਮਿਆਂ ਦਾ, ਔਰ ਈਵਨ ਇੱਥੋਂ ਤੱਕ ਕਿ ਫਿਜ਼ੀਕਲ ਐਲੀਮੀਨੇਸ਼ਨ ਦਾ। ਕੋਈ ਵੱਡੀ ਗੱਲ ਨਹੀਂ ਕਿ ਤੁਹਾਨੂੰ ਕਿਸੇ ਨੇ ਕੋਈ ਫਿਜ਼ੀਕਲੀ ਐਲੀਮੀਨੇਟ ਕਰਦੇ, ਕੌਣ ਪੁੱਛਣ ਵਾਲਾ ਇੱਥੇ ਇਸ ਮੁਲਕ ਦੇ ਵਿੱਚ? ਬਾਅਦ ਵਿੱਚ ਹੁੰਦੀਆਂ ਰਹਿਣਗੀਆਂ ਇਨਕੁਆਇਰੀਆਂ, ਬੈਠਦੇ ਰਹਿਣਗੇ ਕਮਿਸ਼ਨ। ਇਸ ਲਈ ਇੱਥੇ ਜਿਹੜਾ ਇੱਕ ਬਹੁਤ ਭੈ ਪੀਤ ਮਾਹੌਲ ਜਿਹੜਾ ਇਹਨਾਂ ਨੇ ਪੈਦਾ ਕੀਤਾ, ਤਾਂ ਲੋਕ ਜਿਹੜੇ ਨੇ ਥੋੜੇ ਡਰਦੇ ਨੇ, ਘਬਰਾਉਂਦੇ ਨੇ।
ਜੀ ਜੀ
ਔਰ ਮੈਨੂੰ ਇਹ ਪੂਰਨ ਆਸ ਹੈ ਕਿ ਜਿਹੜਾ ਉਹ ਕਹਿੰਦੇ ਹੁੰਦੇ ਜ਼ਬਰ ਦਾ ਪਿਆਲਾ ਹੁਣ ਪੂਰਾ ਭਰ ਚੁੱਕਾ ਵਾ ਔਰ ਲੋਕਾਂ ਦਾ ਜਿਹੜਾ ਹੈਗਾ ਵਾ, ਲੋਕਾਂ ਦਾ ਸਬਰ ਹੁਣ ਟੁੱਟ ਚੁੱਕਾ ਵਾ।
ਜੀ ਜੀ।
ਹੁਣ ਲੋਕ ਹੌਲੀ ਹੌਲੀ they have started coming out. ਜਿੱਦਾਂ ਹੁਣ ਵੀ ਆਪਣਾ ਪ੍ਰੋਟੈਸਟ ਚੱਲ ਰਹੇ ਨੇ ਸਾਰੇ ਪੰਜਾਬ ਦੇ ਵਿੱਚ, ਕੱਲ ਵੀ ਸਾਰੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਲੋਕਾਂ ਨੇ ਸੜਕਾਂ ਰੋਕੀਆਂ ਸੀ, ਘੇਰੀਆਂ ਸੀ। Therefore now I personally feel ਕਿ ਇਹ ਬਹੁਤ ਬੁਰੀ ਤਰ੍ਹਾਂ ਵਾਈਪ ਆਊਟ ਹੋਣਗੇ।
ਜੀ।
ਔਰ ਇਹ ਇਕੱਲਾ ਇੱਕ ਕਹਿ ਦੇਣਾ ਜੀ ਕਿ ਕਾਂਗਰਸ ਦੀ ਇਹਦੇ ਚ ਸੀਗੀ, ਹੋ ਸਕਦਾ yes, to some extent Congress ਆਪਸ ਲੀਡਰਸ਼ਿਪ ਪ੍ਰਧਾਨਗੀ ਦੀ ਲੜਾਈ ਲੜਦੇ ਰਹੇ ਤਾਂ ਉਹਨਾਂ ਨੇ ਆਰਗੇਨਾਈਜ਼ ਤਰੀਕੇ ਨਾਲ, ਲੇਕਿਨ ਇਹ ਨਹੀਂ ਆਪਾਂ ਕਹਿ ਸਕਦੇ ਕਿ ਇਹਨਾਂ ਦਾ ਵਿਰੋਧ ਨਹੀਂ ਹੋਇਆ। ਬਹੁਤ ਸਾਰੇ ਧਰਨੇ, ਬਹੁਤ ਸਾਰੇ ਬਹੁਤ,
ਨਹੀਂ ਜੀ, ਵਿਰੋਧ ਤਾਂ ਬਹੁਤ ਹੋਇਆ। ਹੁਣ ਤਾਂ ਜਿਹੜੀ ਸੁਖਬੀਰ ਦੀ ਮਾਲਵਾ ਟੀਮ ਹੈ, ਉਹ ਕਹਿੰਦੇ ਘਰਾਂ ਚੋਂ ਵੀ ਬਾਹਰ ਨਹੀਂ ਨਿਕਲਦੀ ਪਈ।
ਮਤਲਬ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਜਿਹੜੇ ਜਿੱਦਾਂ ਦਾ ਇਹ ਨਾ ਜੀ ਮਿਸਯੂਜ਼ ਕਰਦੇ ਨੇ ਆਫੀਸ਼ੀਅਲ ਅਥਾਰਟੀ। ਹੁਣ ਦੇਖੋ, ਫਰਜ਼ ਕਰੋ ਤੁਸੀਂ ਇਹ ਮੈਨੂੰ ਕਹਿੰਦੇ ਹੋ ਕਿ ਜੀ ਹਾਂ ਤੁਸੀਂ ਬੋਲਦੇ ਹੋ, ਤੁਸੀਂ ਆਉਂਦੇ ਹੋ ਅੱਗੇ, ਅਗਰ ਕੋਈ ਕਿਸੇ ਨੇ ਕਦੀ ਐਨਾਲਾਈਜ਼ ਨਹੀਂ ਕੀਤਾ, 2007 ਚ ਮੈਂ ਐਮਐਲਏ ਬਣਿਆ, 2008 ਤੋਂ ਅੱਜ ਤੱਕ 6 ਪੁਲਿਸ ਨੇ ਮੇਰੇ ਤੇ ਕੇਸਿਸ ਰਜਿਸਟਰ ਕੀਤੇ।
ਜੀ ਜੀ।
ਤੁਹਾਨੂੰ ਸ਼ਾਇਦ ਯਾਦ ਹੋਣਾ ਪਿੱਛੇ ਇੱਕ ਦੇਖਿਆ ਤੁਸੀਂ ਡਰੱਗ ਦੇ ਵਿੱਚ ਇਨਵੋਲਵਮੈਂਟ ਕਰਤੀ ਸੀਗੀ, ਉਹ ਡਰੱਗ ਦੇ ਕੇਸ ਵਿੱਚ ਚਾਰਜ ਸ਼ੀਟ ਦਾਇਰ ਹੋ ਗਈ ਹੈ ਔਰ ਆਰੋਪ ਤੈਅ ਹੋਣ ਵਾਲੇ ਆ ਇੱਕ ਦੋ ਦਿਨਾਂ ਚ ਅਦਾਲਤ ਵਿੱਚ, ਲੇਕਿਨ ਹਲੇ ਵੀ ਮੇਰੇ ਖਿਲਾਫ ਸਿੱਟ ਨੇ ਇਨਕੁਆਇਰੀ ਬੰਦ ਨਹੀਂ ਕੀਤੀ, ਐਵੇਂ ਜਾਣ ਬੁੱਝ ਕੇ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ।
ਜੀ ਹਾਂਜੀ, ਬਿਲਕੁਲ, ਮੈਂ ਤੁਹਾਡੀ ਇੰਟਰਵਿਊ ਵੀ ਕੀਤੀ ਸੀ ਇਸ ਮਸਲੇ ਦੇ ਉੱਤੇ। ਜੀ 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 ਜੀ
ਸੋ ਇਹ ਨਾ ਇੰਟੀਮੀਡੇਟ ਕਰਦੇ ਨੇ ਆਪਣੇ ਪੋਲੀਟੀਕਲ ਓਪੋਨੈਂਟ।
ਜੀ ਜੀ
ਸੋ ਬਹੁਤ ਸਾਰੇ ਲੋਕ ਫਿਰ ਡਰ ਜਾਂਦੇ ਨੇ, ਅਗਲੇ ਕਹਿੰਦੇ ਜੀ ਅਸੀਂ ਕਿਹੜਾ ਅਦਾਲਤਾਂ 'ਚ ਕੇਸ ਭੁਗਤੂਗਾ, ਇਲੈਕਸ਼ਨ ਆਊਗੀ ਤੇ ਵੋਟਾਂ ਵੇਲੇ ਅਸੀਂ ਇਹਨਾਂ ਨੂੰ ਦੇਖ ਲਾਂਗੇ।
ਜੀ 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 ਜੀ। ਸੁਖਪਾਲ ਜੀ, ਮੇਰਾ ਅਗਲਾ ਸਵਾਲ ਇਹ ਹੈ ਕਿ ਸੌਦਾ ਸਾਧ ਦੀ ਤੇ ਅਕਾਲੀ ਦੀ ਜਿਹੜੀ ਜੁੰਡਲੀ ਆ, ਇਹ ਤਾਂ ਸਾਰਿਆਂ ਨੂੰ ਹੀ ਪਤਾ ਕਿ ਟਾਈ ਅਪ ਕਿਤੇ ਨਾ ਕਿਤੇ ਬਹਿ ਕੇ ਹੋਇਆ।
ਤੁਹਾਡੇ ਕਾਂਗਰਸ ਦੇ ਜਿਹੜੇ ਲੋਕ ਨੇ ਇਹ ਦੋਸਤੀ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਆ? ਅਗਲਾ ਸਵਾਲ ਇਹਦੇ ਨਾਲ ਹੀ ਜੁੜਦਾ ਕਿ ਕਾਂਗਰਸ ਦੀ ਹੌਲੀ ਜਿਹੀ ਬੋਲਣ ਦੀ ਜਿਹੜੀ ਆਵਾਜ਼ ਆਈ ਹੈ, ਹੌਲੀ ਜਿਹੀ ਬੋਲੀ ਹੈ ਕਾਂਗਰਸ, ਉਹਦਾ ਕਾਰਨ ਕਿਤੇ ਇਹ ਤੇ ਨਹੀਂ ਹੈਗਾ ਕਿ ਕਿਤੇ ਨਾ ਕਿਤੇ ਕਾਂਗਰਸ ਦੇ ਇੱਕ ਵੱਡੇ ਲੀਡਰ ਜਿਹੜਾ ਤੁਹਾਡੀ ਪਾਰਟੀ ਦਾ, ਉਹਦੀ ਰਿਸ਼ਤੇਦਾਰੀ ਵੀ ਬਾਬਾ ਜੀ ਨਾਲ ਰਲਦੀ ਹੈ?
ਦੇਖੋ, ਇਹਦੇ ਚ ਕਾਂਗਰਸ ਦਾ ਨਜ਼ਰੀਆ ਕੀ ਆ as a party, I cannot just say. ਮੈਨੂੰ ਕੋਈ ਅਧਿਕਾਰ ਨਹੀਂ ਦਿੱਤਾ ਗਿਆ ਕਿ ਹਰ ਇਸ਼ੂ ਤੇ ਤੁਸੀਂ ਸੋਲ ਕੋਈ ਇਹਦੀ ਪਾਲਿਸੀ ਪ੍ਰੋਗਰਾਮ ਤੇ ਅਨਾਉਂਸ ਕਰ ਸਕਦੇ, ਲੇਕਿਨ ਮੈਂ ਪਹਿਲਾਂ ਜ਼ਾਤੀ ਰਾਏ ਪੇਸ਼ ਕਰ ਸਕਦਾ ਵਾਂ ਕਿ ਮੈਨੂੰ ਬੜਾ ਅਫਸੋਸ ਹੋਇਆ ਕਿ ਮੈਂ ਸਮਝਿਆ ਕਿ ਇਹਨਾਂ ਨੂੰ ਬਿਨਾਂ ਕਿਸੇ ਹਾਜ਼ਰੀ ਤੋਂ, ਬਿਨਾਂ ਅਪਰੋਪਰੀਏਟ ਐਕਸਪਲੇਨੇਸ਼ਨ ਤੋਂ, ਅਗਰ ਉੱਥੇ ਇਸ ਅਕਾਲ ਤਖਤ ਸਾਹਿਬ ਦੇ ਮਹਾਰਾਜਾ ਰਣਜੀਤ ਸਿੰਘ ਇੱਕ ਸੋਵਰਨ ਰਾਜਾ ਪੇਸ਼ ਹੋ ਸਕਦਾ ਔਰ ਕੋੜਿਆਂ ਦੀ ਸਜ਼ਾ ਪ੍ਰਵਾਨ ਕਰ ਸਕਦਾ, ਅਕਾਲੀ ਫੂਲਾ ਸਿੰਘ ਵਰਗਾ ਇੱਕ ਸਾਦਾ ਜਥੇਦਾਰ ਇੱਕ ਉਸ ਰਾਜੇ ਨੂੰ ਬੁਲਾ ਸਕਦਾ ਤੇ ਸਜ਼ਾ ਦੇ ਸਕਦਾ ਜਿਹਨੇ ਵੋਟਾਂ ਨਹੀਂ ਸੀ ਲੈਣੀਆਂ।
ਜੀ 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 ਜੀ
ਸੋ ਉਹਦੇ ਮੁਕਾਬਲੇ ਤੇ ਅਗਰ ਇਹ ਉਸ ਮੁਖੀਆ ਨੂੰ ਇੱਥੇ ਬੁਲਾ ਲੈਂਦੇ ਔਰ ਇਹਦੀ ਪ੍ਰੋਪਰ ਜਨਤਕ ਐਕਸਪਲੇਨੇਸ਼ਨ ਲੈ ਕੇ ਉਸ ਨੂੰ ਮਾਫ ਕਰ ਦਿੰਦੇ ਤਾਂ ਮੇਰੇ ਖਿਆਲ ਸ਼ਾਇਦ ਇੰਨਾ ਰੌਲਾ ਨਾ ਪੈਂਦਾ। ਲੇਕਿਨ ਜਿਹੜਾ ਇੱਕ ਮਹਿਜ਼ ਚਿੱਠੀ ਤੇ, ਔਰ ਸ਼ਾਇਦ if I'm not correct, I may be wrong, ਤੇ ਚਿੱਠੀ ਵੀ ਹਿੰਦੀ ਵਿੱਚ ਗਈ ਉੱਤੇ ਅਕਾਲ ਤਖਤ ਤੇ, ਤੋਂ ਉਸ ਚਿੱਠੀ ਦੇ ਉੱਤੇ ਉਹਨਾਂ ਨੂੰ ਇੱਕਦਮ ਦੇ ਦੇਣਾ, ਮੇਰੇ ਖਿਆਲ ਉਹ ਇਹਨਾਂ ਦੇ ਬਹੁਤ ਉਲਟ ਗਿਆ। ਜਿਹੜਾ ਦੇਖੋ, ਇੱਕ ਗੱਲ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਕਿ ਮਾਲਵੇ ਦੇ ਵਿੱਚ ਟੂ ਅ ਲਾਰਜ ਐਕਸਟੈਂਟ ਡੇਰਾ ਸੱਚਾ ਸੌਦਾ ਦੇ ਵੋਟਰਸ ਵੀ ਬੈਠੇ ਨੇ, ਉਹਨਾਂ ਦੇ ਸ਼ੁਭਚਿੰਤਕ ਵੀ ਬੈਠੇ ਨੇ।
ਜੀ
ਹੁਣ ਅਲਟੀਮੇਟਲੀ ਆ ਜਾ ਕੇ ਲੜਾਈ ਤਾਂ ਵੋਟਾਂ ਦੀ ਹੋਣੀ ਹੈ ਨਾ ਜੀ, ਇਹ ਵੋਟਾਂ ਤੋਂ ਬਗੈਰ ਜਿੱਤ ਜਾਣਾ ਲੋਕਾਂ ਨੇ।
ਜੀ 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 ਜੀ
ਇਸ ਲਈ ਹਰ ਪੋਲੀਟੀਕਲ ਪਾਰਟੀ, ਹਰ ਪੋਲੀਟੀਕਲ ਆਗੂ ਜਿਹਦੇ ਕਨਸਟੀਟੂਐਂਸੀ ਦੇ ਵਿੱਚ ਉਹਨਾਂ ਦੀ 5000 vote, 3000 vote, 10,000 vote, 1000 vote, 0 vote, ਉਹਦੇ ਤੇ ਉਹਦੀ ਉੱਥੋਂ ਉਹਨੂੰ ਉੱਥੇ ਝੁਕਣਾ ਡਿਪੈਂਡ ਕਰਨਾ ਪੈਂਦਾ ਵਾ। ਅਗਰ ਆਪਾਂ ਦੇਖੀਏ ਡੇਰਾ ਸੱਚਾ ਸੌਦਾ ਦੇ ਮੁਖੀ ਦੇ ਕੋਲ ਮੈਂ ਜਿਹੜੀ ਫੋਟੋ ਸਰਕੂਲੇਟ ਹੋਈ ਸੋਸ਼ਲ ਮੀਡੀਆ 'ਚ, ਉਹਦੇ ਸੁਖਬੀਰ ਬਾਦਲ ਵੀ ਭੁੰਜੇ ਬੈਠਾ ਵਾ, ਬਾਦਲ ਸਾਹਿਬ ਵੀ ਬੈਠੇ ਨੇ, ਸ਼ਾਇਦ ਹਰਸਿਮਰਤ ਕੌਰ ਵੀ ਉਸ ਫੋਟੋ ਦੇ ਵਿੱਚ ਹੈ, ਕੈਪਟਨ ਅਮਰਿੰਦਰ ਸਿੰਘ ਦੀ ਫੋਟੋ ਵੀ ਛਪੀ ਹੈ, ਮਿਸਸ ਭੱਠਲ ਦੀਆਂ ਫੋਟੋਆਂ ਵੀ ਛਪੀਆਂ ਵਾ।
ਜੀ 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 ਜੀ।
ਸਾਰੇ ਆਗੂ ਉੱਥੇ ਜਾਂਦੇ ਨੇ, ਸਾਰੇ ਉੱਥੇ ਆਗੂ, ਜਿਹੜੀ ਸੱਚਾਈ ਆ।
ਪਰ ਸੁਖਪਾਲ ਜੀ, ਇੱਥੇ ਗੱਲ ਇਹ ਆ ਜਾਂਦੀ ਹੈ ਕਿ ਚਲੋ ਪੋਲੀਟੀਕਲ ਲਾਇਬੰਦੀ ਹਰ ਇੱਕ ਨਾਲ ਕੀਤੀ ਜਾ ਸਕਦੀ ਹੈ, ਇਹਦੇ ਵਿੱਚ ਕੋਈ ਡਾਊਟ ਨਹੀਂ, ਪੋਲਿਟਿਕਸ ਆ, ਕਿਸੇ ਤੋਂ ਲੈਣੀਆਂ ਨੇ ਵੋਟਾਂ, ਕਿਸੇ ਨੂੰ ਦੇਣੀਆਂ ਨੇ, ਪਰ ਗੁਰੂ ਗ੍ਰੰਥ ਸਾਹਿਬ ਦੀ ਸਤਕਾਰ ਮਰਿਆਦਾ ਨੂੰ ਛਿੱਕੇ ਟੰਗ ਕੇ ਇਹ ਸਮਝੌਤਾ ਕਿੱਥੋਂ ਤੱਕ ਪ੍ਰਵਾਨ ਕੀਤਾ ਜਾ ਸਕਦਾ ਹੈ?
ਦੇਖੋ ਹਾਂ, this is a very important point. ਇਹ ਸਭ ਤੋਂ ਪਹਿਲਾਂ ਗੁਨਾਹਗਾਰ ਜਿਹੜੇ ਅਕਾਲੀ ਨੇ, ਕਿਉਂਕਿ ਅਕਾਲੀਆਂ ਨੇ ਹਮੇਸ਼ਾ ਆਪਣੀ ਰਾਜਨੀਤੀ ਧਰਮ ਦੇ ਆਧਾਰ ਦੇ ਉੱਤੇ ਚਲਾਈ ਆ।
ਜੀ ਜੀ
They have never, ਉਹਨਾਂ ਨੇ ਕਦੀ ਲੁਕੋਈ ਦੀ ਗੱਲ ਹੈ ਨਹੀਂ।
ਜੀ ਜੀ
ਉਹ ਕਹਿੰਦੇ ਸਾਡੀ ਧਰਮ ਤੇ ਰਾਜਨੀਤੀ ਅਲੱਗ ਆ।
ਜੀ
ਕਾਂਗਰਸ ਨੇ ਭਾਵੇਂ ਜਿੱਦਾਂ ਦੀ ਵੀ ਮਾੜੀ ਚੰਗੀ ਜਮਾਤ ਆ, ਉਹਨੇ ਨੈਸ਼ਨਲ ਲੈਵਲ ਤੇ ਉਹ ਆਪਣੇ ਆਪ ਨੂੰ ਕਹਿੰਦੀ ਅਸੀਂ ਸੈਕੂਲਰ ਪਾਰਟੀ ਆ, ਅਸੀਂ ਧਰਮ ਨਿਰਪੱਖ ਆ, ਉਹ ਧਰਮ ਦਾ ਸਹਾਰਾ ਲੈ ਕੇ ਵੋਟਾਂ ਨਹੀਂ ਮੰਗਦੇ।
ਜੀ ਜੀ
ਲੇਕਿਨ ਜਿਹੜੇ ਲੋਕ ਨਾਲੇ ਸਰਕਾਰ ਵਿੱਚ ਬੈਠੇ ਨੇ, ਨਾਲੇ ਉਹਨਾਂ ਦੇ ਕੋਲ ਮਸ਼ੀਨਰੀ ਆ, ਨਾਲੇ ਉਹ ਅਕਾਲ ਤਖਤ ਤੇ ਐਸਜੀਪੀਸੀ ਤੇ ਕਾਬਜ਼ ਨੇ। ਅਸਲ ਜਿਹੜੀ ਬੇਈਮਾਨੀ ਆ, ਜਿਹੜਾ ਉਹਨਾਂ ਨੇ ਕੋਈ ਵੀ ਅੰਦਰ ਖਾਤੇ ਸਮਝੌਤਾ ਕੀਤਾ ਜਾਂ ਉਹਨਾਂ ਦਾ ਉੱਥੇ ਜਾਣਾ ਵੀ, ਜਦ ਇੱਕ ਪਾਸੇ ਕਹਿੰਦੇ ਨੇ ਕਿ ਸਾਡਾ ਜਿਹੜਾ ਧਰਮ ਹੈ, ਅਸੀਂ ਧਰਮ ਦੇ ਆਧਾਰ ਦੇ ਉੱਤੇ ਵੋਟਾਂ ਮੰਗਣੀਆਂ, ਤੇ ਫਿਰ ਉਹਨਾਂ ਦਾ ਕੰਪਰੋਮਾਈਜ਼ ਕਰਨਾ, that is more damning, that is more disturbing. ਅਗਰ ਕੋਈ ਹੋਰ ਪਾਰਟੀ, ਬਸਪਾ, ਆਮ ਆਦਮੀ, ਦੂਜਾ, ਜਿਹੜੇ ਕਹਿੰਦੇ ਨੇ ਕਿ ਅਸੀਂ ਮਤਲਬ ਮਹਿਜ਼ ਰਾਜਨੀਤੀ ਕਰ ਰਹੇ ਹਾਂ ਤੇ ਧਰਮ ਦਾ ਸਹਾਰਾ ਨਹੀਂ ਲੈ ਰਹੇ, ਉਹ ਅਗਰ ਕਰ ਵੀ ਲੈਣ ਤਾਂ ਉਹਨਾਂ ਦਾ ਇੰਨਾ ਗੁਨਾਹ ਨਹੀਂ ਜਿੰਨਾ ਅਕਾਲੀ ਦਲ ਦਾ ਮੌਜੂਦਾ ਪਾਰਟੀ ਬਾਦਲ ਟੱਬਰ ਦਾ ਗੁਨਾਹ ਮੰਨਿਆ ਜਾਣਾ ਚਾਹੀਦਾ।
ਜੀ ਜੀ ਜੀ
They are responsible.
ਜੀ ਜੀ। Sukhpal ji, ਇੱਕ ਗੱਲ ਇਹਦੇ ਵਿੱਚ ਆਉਂਦੀ ਹੈ ਕਿ ਦੇਖੋ, ਜੇ ਆਪਾਂ ਪੰਜਾਬ ਦੇ ਸਿਆਸੀ ਮਾਹੌਲ ਨੂੰ ਦੇਖੀਏ, ਤਿੰਨ ਪਾਰਟੀਆਂ ਦੀ ਆਮਦ ਹੀ ਆ ਵੱਡੇ ਰੂਪ 'ਚ ਅਗਰ ਦੇਖਿਆ ਜਾਵੇ ਫਿਲਹਾਲ ਦੀ ਘੜੀ, ਅਕਾਲੀ ਦਲ, ਕਾਂਗਰਸ ਤੇ ਆਮ ਆਦਮੀ ਪਾਰਟੀ। ਕਾਂਗਰਸ ਦੇ ਨਾਲ ਗੱਲ ਕਰਦੇ ਆ, ਉਹ ਦੋ ਪਾਰਟੀਆਂ ਨੂੰ ਸਾਈਡ ਤੇ ਕਰ ਦਿੰਦੀ ਹੈ ਕਿ ਇਹਨਾਂ ਦੇ ਕੋਲ ਇਸ਼ੂ ਨਹੀਂ ਹੈਗੇ। ਆਮ ਨਾਲ ਕਰਦੇ ਆ, ਉਹ ਕਹਿੰਦੇ ਵੀ ਇਹ ਬਹੁਤ ਤੁਸੀਂ ਲੋਕੀ ਇਹਨਾਂ ਨੂੰ ਵੇਖ ਚੁੱਕੇ ਹੋ। ਪਰ ਅਗਰ ਆਪਾਂ ਇੱਕ ਵਕਤ ਆਮ ਆਦਮੀ ਪਾਰਟੀ ਨੂੰ ਪਿੱਛੇ ਕਰਕੇ ਵੀ ਦੇਖੀਏ ਤਾਂ ਕਾਂਗਰਸ ਤੇ ਅਕਾਲੀ ਜਿਹੜੇ ਰਹਿ ਜਾਂਦੇ ਨੇ। ਸਿੱਖਾਂ ਦਾ ਹੱਕ ਜਾਂ ਤਾਂ ਅਕਾਲੀਆਂ ਨੂੰ ਚੱਕਣਾ ਪੈਣਾ ਤੇ ਜਾਂ ਤਾਂ ਕਾਂਗਰਸ ਨੂੰ ਚੱਕਣਾ ਪੈਣਾ। ਜਦੋਂ ਕਾਂਗਰਸ ਮੁੱਦੇ ਤੇ ਗੱਲ ਕਰਦੀ ਆ ਤਾਂ ਵੱਖਰੇ ਵੱਖਰੇ ਲੀਡਰ ਵੱਖਰੇ ਵੱਖਰੇ ਬਿਆਨ ਐਲਾਨ ਦਿੰਦੇ ਆ। ਜਿਵੇਂ ਆਪਾਂ ਗੱਲ ਕਰੀਏ ਗੁਰਦਾਸਪੁਰ ਦੀ ਗੱਲ, ਗੁਰਦਾਸਪੁਰ 'ਚ ਬਿਨਾਂ ਪੜ੍ਹੇ ਕਰੇ ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਬਿਆਨ ਦੇ ਦਿੱਤਾ ਕਿ ਇਹ ਸਿੱਖ ਟੈਰਰਿਸਟ ਨਾਲ ਸੰਬੰਧਿਤ ਕਾਰਵਾਈ ਹੈ। ਕਿ ਹਰ ਵਕਤ ਹਰ ਪਾਰਟੀ ਸਿੱਖਾਂ ਦੇ ਹੀ ਜ਼ੁਲਮ ਦੇ ਉੱਤੇ ਆਣ ਕੇ ਕਿਉਂ ਰਾਜਨੀਤੀ ਕਰ ਜਾਂਦੀ ਹੈ?
ਦੇਖੋ, ਤੁਸੀਂ ਬਹੁਤ ਡੂੰਘਾ ਤੇ ਬੜਾ ਇੰਪੋਰਟੈਂਟ ਸਵਾਲ ਕੀਤਾ।
ਜੀ
ਅਰਸੇ ਤੋਂ ਦੋ ਮੇਨ ਸਟ੍ਰੀਮ ਪਾਰਟੀਆਂ ਤੁਰੀਆਂ ਆਉਂਦੀਆਂ ਪੰਜਾਬ ਦੀ ਰਾਜਨੀਤੀ 'ਚ।
ਜੀ
ਇੱਕ ਅਕਾਲੀ ਦਲ, ਜਿਹੜੀ ਕਿ ਆਪਣੇ ਆਪ ਨੂੰ ਸਿੱਖਾਂ ਦੀ ਰਿਪਰੈਜ਼ੈਂਟੇਟਿਵ ਪਾਰਟੀ ਅਖਵਾਉਂਦੀ ਆ ਇੱਥੋਂ ਦੇ ਬਾਸ਼ਿੰਦਿਆਂ ਦੀ। ਇੱਕ ਕਾਂਗਰਸ, ਜਿਹੜੀ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਉਹ ਨੈਸ਼ਨਲ ਤੇ ਮੁਲਕ ਪੱਧਰ ਦੀ ਪਾਰਟੀ ਆ, ਉਹਦੇ ਸਾਰੇ ਸੂਬਿਆਂ ਦੇ ਵਿੱਚ ਵਿੰਗਸ ਨੇ।
ਜੀ ਜੀ
ਕੁਝ ਅਰਸੇ ਤੋਂ ਅਕਾਲੀ ਦਲ ਜਿਹੜੇ ਨੇ, ਉਹ ਆਪਣੀ ਜਿਹੜੀ ਸਿੱਖਾਂ ਪ੍ਰਤੀ ਜ਼ਿੰਮੇਵਾਰੀ ਆ, ਉਹਦੇ ਤੋਂ ਬਿਲਕੁਲ ਭੱਜ ਚੁੱਕੇ ਨੇ, ਬੇਈਮਾਨ ਨੇ, they are cheating.
ਜੀ।
ਉਹ ਕਦੀ ਬੀਜੇਪੀ ਦੇ ਨਾਲ ਸਾਂਝ ਪਾ ਲੈਂਦੇ ਨੇ, ਕਦੀ ਕੁਝ ਕਰ ਲੈਂਦੇ ਨੇ, ਔਰ ਉਹ ਸਿੱਖਾਂ ਨੂੰ ਮੂਰਖ ਬਣਾ ਕੇ, ਅੱਖੀਂ ਕੱਟਾ ਪਾ ਕੇ ਨਾਲੇ ਰਾਜ ਕਰੀ ਜਾਂਦੇ ਨੇ, ਨਾਲੇ ਥੋੜਾ ਬਹੁਤਾ ਸਿੱਖਾਂ ਦਾ ਢੰਡੋਰਾ ਪਿੱਟੀ ਜਾਂਦੇ ਨੇ ਤੇ ਨਾਲ ਵਿੱਚ ਬੇਈਮਾਨੀ ਕਰੀ ਜਾਂਦੇ ਨੇ।
ਜੀ।
ਜਿਹੜਾ ਥਰਡ ਪਾਰਟੀ ਦੀ ਐਮਰਜੈਂਸ ਹੋਈ ਨਾ ਆਮ ਆਦਮੀ ਪਾਰਟੀ, ਮੈਂ ਉਹਦੇ ਕੋਈ ਖਿਲਾਫ ਨਹੀਂਗਾ, ਲੇਕਿਨ ਅਗਰ ਤੁਸੀਂ ਕਹੋ ਕਿ ਉਹ ਖੁੱਲ ਕੇ ਜਿੱਦਾਂ ਮਤਲਬ ਤੁਸੀਂ ਐਕਸਪੈਕਟ ਕਰਦੇ ਹੋ ਪੰਜਾਬ ਬਾਹਰਲੇ ਮੁਲਕਾਂ 'ਚ ਬੈਠੇ ਲੋਕ ਕਿ ਉਹ ਸਿੱਖੀ ਦਾ ਪ੍ਰਚਾਰ ਕਰ ਸਕਣਗੇ, ਸਿੱਖਾਂ ਨੂੰ ਡਿਫੈਂਡ ਕਰ ਸਕਣਗੇ, ਸਿੱਖਾਂ ਦੀ ਗੱਲ ਕਰ ਸਕਣਗੇ, they will never be able to do it.
ਜੀ। ਜੀ
ਤੇ ਉਹਨਾਂ ਦੇ ਸਾਹਮਣੇ ਵੀ ਫਿਰ ਉਹੀ ਅੜਿੱਕੇ ਆਉਣੇ ਆ ਜਿਹੜੇ ਕਾਂਗਰਸ ਦੇ ਸਾਹਮਣੇ ਅੜਿੱਕੇ ਆਉਂਦੇ ਸੀ। ਠੀਕ ਆ, ਕਾਂਗਰਸ ਦੇ ਦੋ ਤਿੰਨ ਧੱਬੇ ਬਹੁਤ ਵੱਡੇ ਲੱਗੇ ਹੋਏ ਨੇ ਜਿਹੜੇ ਹਲੇ ਧੋਤੇ ਨਹੀਂ ਜਾ ਰਹੇ, ਲੇਕਿਨ ਆਮ ਆਦਮੀ ਪਾਰਟੀ ਨੂੰ ਤੁਸੀਂ ਅੱਜ ਕਿਸੇ ਨੂੰ ਪੁੱਛੋਗੇ, ਮੇਰਾ ਨਹੀਂ ਖਿਆਲ ਕਿ ਕਿਸੇ ਪੋਲੀਟੀਕਲ ਆਗੂ ਉਹਨਾਂ ਦੇ ਨੇ ਆ ਕੇ ਖੁੱਲ ਕੇ ਜਿੱਦਾਂ ਤੁਸੀਂ ਐਕਸਪੈਕਟ ਕਰਦੇ ਹੋ ਕਿ ਡੇਰੇ ਵਾਲੇ ਇਸ਼ੂ ਦੇ ਉੱਤੇ ਜਾਂ ਗੁਰੂ ਗ੍ਰੰਥ ਸਾਹਿਬ ਵਾਲੇ ਇਸ਼ੂ ਤੇ ਜਾਂ ਕਿਸੇ ਸਿੱਖ ਮਸਲੇ ਤੇ they have spoken in absolute unequivocal terms.
ਜੀ ਜੀ ਜੀ
They have not spoken. ਉਹ ਵੀ ਓਨੇ ਪੈਰ ਖਿੱਚਦੇ ਨੇ, ਡਰਦੇ ਨੇ, ਘਬਰਾਉਂਦੇ ਨੇ।
ਜੀ ਜੀ
ਇਸ ਲਈ ਮੇਰਾ ਜਿਹੜਾ ਮੰਨਣਾ ਨਾ ਜੀ, ਮੈਂ ਹਾਲਾਂਕਿ ਕੋਈ ਮੈਂ ਉਸ ਗੱਲ ਦੇ ਵਿੱਚ ਸ਼ਾਮਲ ਨਹੀਂਗਾ, ਮੇਰਾ ਇਹ ਮੰਨਣਾ ਵਾ ਕਿ ਪੰਜਾਬ ਦੇ ਹਿੱਤ ਵਿੱਚ ਇੱਕ ਅੱਛੇ ਅਕਾਲੀ ਦਲ ਦਾ ਹੋਣਾ, ਅਕਾਲੀ ਦਲ ਕਹਿ ਰਿਹਾ ਮੈਂ, ਜਾਂ ਉਹਦਾ ਨਾਮ ਜਿਹੜਾ ਬਦਲਣਾ ਮੈਂ ਇਸ ਲਈ ਮੁਨਾਸਿਬ ਨਹੀਂ ਸਮਝਦਾ ਕਿਉਂਕਿ ਬਹੁਤ ਜਦੋਜਹਿਦ ਤੋਂ ਬਾਅਦ, because Akali Dal second oldest party ਹੈ ਹਿੰਦੁਸਤਾਨ ਦੀ ਰਾਜਨੀਤੀ 'ਚ, ਲਗਭਗ 100 ਸਾਲ ਦੇ ਨੇੜੇ ਤੇੜੇ ਦੀ ਪਾਰਟੀ ਹੈ ਜੀ।
ਜੀ ਜੀ ਜੀ।
ਇਸ ਲਈ ਮੇਰਾ ਇਹ ਮੰਨਣਾ ਵਾ ਕਿ ਪੰਜਾਬ ਦੇ ਔਰ ਪੰਜਾਬ ਦੇ ਮਸਲਿਆਂ ਦੇ ਹਿੱਤ ਦੀ ਗੱਲ ਆ, ਅਗਰ ਇੱਥੇ ਇੱਕ ਜੈਨੂਅਨ ਅਕਾਲੀ ਦਲ ਹੋਵੇ, ਨਾਟ ਦ ਸੁਖਬੀਰ ਅਕਾਲੀ ਦਲ, ਨਾਟ Prakash Singh Badal, not Tota Singh Langah ਤੇ Jagir Kaur Akali Dal.
ਜੀ ਜੀ
There has to be one independent body. ਹਾਂ, ਦੂਸਰੀਆਂ ਪਾਰਟੀਆਂ ਸਰਵਾਈਵ ਕਰੀ ਜਾਣ ਇਸ਼ੂਜ਼ ਦੇ ਉੱਤੇ, ਕਰੀ ਜਾਣ ਆਪਣਾ ਕੰਮ ਸਾਰਾ ਪੋਲੀਟੀਕਲ, ਕੋਈ ਰੋਕਦਾ ਨਹੀਂ, there is always space.
ਜੀ। ਸੁਖਪਾਲ ਜੀ, ਆਪਣੇ ਕੋਲ ਸਮਾਂ ਬਹੁਤ ਥੋੜਾ ਰਹਿ ਗਿਆ, ਮੈਂ ਮਾਫੀ ਚਾਹੁੰਦਾ। ਮੈਂ ਇੱਕ ਆਖਰੀ ਸਵਾਲ ਤੁਹਾਡੇ ਤੋਂ ਹਾਂ ਜਾਂ ਨਾ ਦੇ ਵਿੱਚ ਹੀ ਪੁੱਛਣਾ ਚਾਹੁੰਦਾ ਕਿ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਤੁਸੀਂ ਕੈਪਟਨ ਅਮਰਿੰਦਰ ਸਿੰਘ ਅਤੇ ਬੀਜੇਪੀ ਦੀ ਇਨਵੋਲਵੈਂਸ ਨੂੰ ਵੇਖਦੇ ਹੋ? ਹਾਂ ਜਾਂ ਨਾ ਚ ਆਨਸਰ ਦੇ ਦਿਓ ਇਹਦਾ, ਸਾਡੇ ਲਈ ਬਹੁਤ ਹੋਏਗਾ।
ਨਹੀਂ, ਮੇਰਾ ਨਹੀਂ ਖਿਆਲ ਹੈਗਾ ਕੈਪਟਨ ਅਮਰਿੰਦਰ ਸਿੰਘ ਦੀ ਇਨਵੋਲਵਮੈਂਟ ਇਹਦੇ ਵਿੱਚ ਕਾਹਦੀ ਹੋਊਗੀ। I don't think so.
ਜੀ ਜੀ
BJP definitely ਉਹਨਾਂ ਦਾ ਇੱਕ ਏਜੰਡਾ ਹੈਗਾ ਕਿ ਉਹ ਕਿਸੇ ਵੀ ਅਕਲੀਅਤ ਨੂੰ, ਕਿਸੇ ਘੱਟ ਗਿਣਤੀ ਨੂੰ ਸਰਵਾਈਵ ਨਹੀਂ ਕਰਨ ਦਿੰਦੇ।
ਜੀ ਜੀ
ਉਹ ਤਾਂ ਆਪਣਾ ਏਜੰਡਾ ਬਾਦਲਾਂ ਦੇ ਥਰੂ ਪੁਸ਼ ਕਰ ਰਹੇ ਨੇ। ਅਗਰ ਆਪਾਂ ਬਾਦਲਾਂ ਦੀ ਮੈਂ ਗੱਲ ਅਖੀਰਲੀ ਕਹਿ ਕੇ ਬੰਦ ਕਰ ਦੇਣ ਲੱਗਿਆ, ਬਾਦਲ ਹੁਣੀ ਤਾਂ ਅਰਸੇ ਤੋਂ ਐਂਟੀ ਸਿੱਖ ਗੱਲਾਂ ਕਰਦੇ ਨੇ।
ਜੀ ਜੀ
ਤੁਸੀਂ ਮੈਨੂੰ ਦੱਸੋ, ਜਿੱਦਣ 2007 ਚ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਬਣਾ ਲਿਆ ਸੀ, ਜਿਹਨੂੰ 6 ਅਫਸਰਾਂ ਨੂੰ ਸੁਪਰਸੀਡ ਕਰਕੇ, ਜਿਹੜਾ ਆਦਮੀ ਪੁਲਿਸ ਮੁਕਾਬਲਿਆਂ ਦਾ ਜ਼ਿੰਮੇਵਾਰ ਹੁੰਦਾ, ਇੱਕ ਪਾਸੇ ਅਕਾਲੀ ਕਹਿੰਦੇ ਸੀ ਜੀ ਇਹ ਸਾਡਾ ਗੁਨਾਹਗਾਰ ਆ, ਉਹਨੂੰ ਡੀਜੀਪੀ ਬਣਾ ਲਿਆ।
ਜੀ ਜੀ ਜੀ
ਇਜ਼ਹਾਰ ਆਲਮ ਜਿਹੜਾ ਆਲਮ ਸੈਨਾ ਦਾ ਮੁਖੀਆ ਸੀ, ਜਿਹਨੇ ਐਲੀਮੀਨੇਟ ਕੀਤੇ ਫੇਕ ਐਨਕਾਊਂਟਰਾਂ ਮੁੰਡੇ, ਉਹਨੂੰ ਮਲੇਰਕੋਟਲੇ ਤੋਂ ਉਹਦੀ ਘਰ ਵਾਲੀ ਨੂੰ ਐਮਐਲਏ ਬਣਾ ਲਿਆ।
ਜੀ ਜੀ ਜੀ।
ਉਹਨਾਂ ਨੇ ਤਾਂ ਕਦੀ ਆਪਣਾ ਏਜੰਡਾ ਲੁਕੋਇਆ ਹੀ ਨਹੀਂ ਸੀਗਾ। ਇਹ ਤਾਂ ਸਿੱਖੀ ਮਗਰ
ਇਹ ਤਾਂ ਜੀ ਸ਼ਰੇਆਮ ਹੀ, ਇਹ ਤਾਂ ਜੀ ਗੱਲ ਲੁਕਣ ਵਾਲੀ ਹੈ ਹੀ ਨਹੀਂ। ਇਹ ਤਾਂ ਜੀ ਸੁਖਪਾਲ ਜੀ ਸਾਰਿਆਂ ਨੂੰ ਹੀ ਪਤਾ ਕਿ ਅਕਾਲੀ ਦੇ ਏਜੰਡੇ।
ਨਹੀਂ, ਉਹਨਾਂ ਨੇ ਤਾਂ ਸ਼ਰੇਆਮ ਕੀਤੀ, ਪਰ ਸਿੱਖਾਂ ਨੇ ਪਛਾਣਿਆ ਨਹੀਂ ਨਾ ਜੀ।
ਜੀ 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 ਜੀ
5 ਸਾਲ ਤਾਂ ਉਹ ਲੈ ਗਏ ਨਾ ਇਦਾਂ ਹੀ ਬਗੈਰ ਸਿੱਖਾਂ ਦੇ ਵਿੱਚ ਪਛਾਣ ਹੋਣ ਤੋਂ ਐਂਟੀ ਸਿੱਖ ਕਦਮ ਤਾਂ ਚੁੱਕ ਰਹੇ ਸੀਗੇ, ਲੇਕਿਨ ਬਦਕਿਸਮਤੀ ਨਾਲ ਸਿੱਖ ਭਾਵਾਂ ਹੁਣ ਦੁਨੀਆ ਦੇ ਵਿੱਚ ਅੱਜ ਦੀ ਡੇਟ ਵਿੱਚ ਐਕਸਪੋਜ਼ ਹੋਏ ਨੇ।
ਜੀ ਜੀ ਜੀ
ਮੇਰੇ ਹਿਸਾਬ ਨਾਲ ਜਿੱਦਣ ਸੈਣੀ ਨੂੰ ਇਹਨਾਂ ਨੇ ਡੀਜੀਪੀ ਬਣਾਇਆ ਸੀ, ਇੱਕ ਐਂਟੀ ਸਿੱਖ ਅਫਸਰ ਨੂੰ, ਉਦੋਂ ਹੀ ਲੋਕਾਂ ਨੂੰ ਹਾਹਾਕਾਰ ਮਚਾਉਣੀ ਚਾਹੀਦੀ ਸੀ, ਉਦੋਂ ਹੀ ਖੜੇ ਹੋ ਜਾਣਾ ਚਾਹੀਦਾ ਸੀਗਾ।
ਜੀ ਜੀ। ਇਹੀ ਤਾਂ ਜੀ ਸੁਖਪਾਲ ਜੀ ਤਰਾਸਦੀ ਹੈ ਤੇ ਮੈਂ ਮਾਫੀ ਚਾਹੁੰਦਾ ਕਿ ਸਾਡੇ ਕੋਲ ਸਮੇਂ ਦੀ ਬਹੁਤ ਜ਼ਿਆਦਾ ਘਾਟ ਹੋ ਗਈ ਹੈ। ਤੇ ਸੁਖਪਾਲ ਜੀ, ਰੇਡੀਓ Qaumi Awaaz ਨੂੰ ਆਪਦਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you so much ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।